ਇਲੈਕਸ਼ਨ ਡੇਟ ਮੈਂ ਅਨਾਉਂਸ ਕਰ ਰਿਹਾ ਹੈਗਾ 15 ਅਕਤੂਬਰ 2024। ਇਲੈਕਸ਼ਨ 15 ਅਕਤੂਬਰ 2024 ਨੂੰ ਹੋਣਗੇ ਔਰ ਇਲੈਕਸ਼ਨ ਦੌਰਾਨ ਜਿਹੜੀ ਪੋਲਿੰਗ ਦਾ ਸਮਾਂ ਹੈ, ਉਹ ਕਾਨੂੰਨ ਅਨੁਸਾਰ 8 ਘੰਟੇ ਘੱਟੋ ਘੱਟ ਦੇਣੇ ਹੁੰਦੇ ਆ। ਅਸੀਂ ਸਵੇਰੇ 8 ਵਜੇ ਤੋਂ ਲੈ ਕੇ ਸ਼ਾਮ 4 ਵਜੇ ਤੱਕ ਪੋਲਿੰਗ ਹੋਵੇਗੀ। 27 ਤੋਂ ਤੁਹਾਡੇ ਨੋਮੀਨੇਸ਼ਨ ਦਾ ਪੀਰੀਅਡ ਸਟਾਰਟ ਹੁੰਦਾ ਹੈ। ਨੋਮੀਨੇਸ਼ਨ ਦਾ ਪੀਰੀਅਡ ਹੈਗਾ 11 ਤੋਂ ਲੈ ਕੇ 3 ਵਜੇ ਤੱਕ ਕਿਸੇ ਵੀ ਆਰਓ ਦੇ ਕੋਲ, ਪਹਿਲੀ ਗੱਲ। ਉਸ ਤੋਂ ਬਾਅਦ ਕੁਝ ਛੁੱਟੀਆਂ ਆ ਰਹੀਆਂ ਵਿੱਚ, ਤੋਂ 4 ਤਰੀਕ ਨੂੰ is the last date for filing nominations. 4/10, 4 October is the last date for filing nominations.
11 ਤੋਂ 3।
ਉਹ ਵੀ 3 ਵਜੇ ਤੱਕ। ਆਪਾਂ 11 ਤੋਂ 3 ਨਹੀਂ ਕਹਿੰਦੇ, ਆਪਾਂ ਹੁਣ 3 ਵਜੇ ਤੱਕ ਨੋਮੀਨੇਸ਼ਨਸ ਆ ਸਕਦੀਆਂ ਹੈਗੀਆਂ 4 ਤਰੀਕ ਨੂੰ। ਅਗਲੇ ਦਿਨ 5 ਤਰੀਕ, 5 ਅਕਤੂਬਰ ਨੂੰ ਸਕਰੂਟਨੀ ਹੋਏਗੀ ਆਰਓਜ਼ ਵੱਲੋਂ। ਇਸ ਸਕਰੂਟਨੀ ਵਿੱਚ ਦੂਸਰੇ ਕੈਂਡੀਡੇਟਸ ਤੇ ਕੋਈ ਓਪੋਜ਼ਿੰਗ ਕੈਂਡੀਡੇਟ ਜਾਂ ਸਾਰੇ ਜੇ ਆਬਜੈਕਸ਼ਨ ਕੋਈ ਕਰਨਾ ਹੈਗਾ ਤਾਂ ਸਕਰੂਟਨੀ ਦੇ ਦੌਰਾਨ ਉਹ ਕਰਦੇ ਹੈਗੇ। ਸੋ 5 ਤਰੀਕ ਨੂੰ ਸਕਰੂਟਨੀ ਹੋਏਗੀ ਔਰ 7 ਤਰੀਕ ਨੂੰ, ਕਿਉਂਕਿ 6 ਸੰਡੇ ਹੈ, ਤਾਂ 7 ਤਰੀਕ, 7 ਅਕਤੂਬਰ ਨੂੰ last date for withdrawal of candidatures, if any. ਕਈ ਵਾਰ ਕੋਈ ਵਿਡਰਾਅ ਕਰਦਾ ਹੈਗਾ, ਉਹ 7 ਤਰੀਕ ਤੱਕ ਹੈਗਾ। ਜਿਹੜੇ ਬੈਲਟ ਪੇਪਰਸ ਇਸ਼ੂ ਹੋਣਗੇ ਕਿਸੇ ਵੋਟਰ ਨੂੰ, ਉਹ ਦੋ ਤਰ੍ਹਾਂ ਦੇ ਇਸ਼ੂ ਹੋਣਗੇ। ਇੱਕ ਪਿੰਕ ਵਾਲਾ ਹੋਏਗਾ ਜਿਹੜਾ ਸਰਪੰਚ ਵਾਸਤੇ ਰੱਖਿਆ ਹੋਏਗਾ, ਉਹਦੀ ਪ੍ਰਿੰਟਿੰਗ ਪਿੰਕ ਕਲਰ ਤੇ ਪੇਪਰ ਤੇ ਹੁੰਦੀ ਹੈ, ਔਰ ਜਿਹੜਾ ਪੰਚ ਵਾਸਤੇ ਖੜਾ ਹੈਗਾ ਉਹਦਾ ਪ੍ਰਿੰਟਿੰਗ ਵਾਈਟ ਪੇਪਰ ਤੇ ਹੈ। ਸੋ ਦੋ ਪੇਪਰ ਦਿੱਤੇ ਜਾਣਗੇ ਔਰ ਦੋ ਪੇਪਰਸ ਤੇ ਉਹ ਆਪਣਾ ਮੋਹਰ ਲਗਾ ਕੇ ਜਿਹਨੂੰ ਵੀ ਕਰਨਾ ਹੈਗਾ ਉਹ ਜਾ ਕੇ ਕਰੇਗਾ।
ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਦਾ ਬਿਗਲ ਵੱਜ ਚੁੱਕਿਆ ਹੈ। 15 ਅਕਤੂਬਰ ਨੂੰ ਹੋਣਗੀਆਂ ਪੰਚਾਇਤੀ ਚੋਣਾਂ। 27 ਤੋਂ ਤੁਸੀਂ ਨੋਮੀਨੇਸ਼ਨ ਦਾਖਲ ਕਰ ਸਕਦੇ ਹੋ। 4 ਅਕਤੂਬਰ ਤੱਕ ਨੋਮੀਨੇਸ਼ਨ ਭਰੇ ਜਾ ਸਕਦੇ ਹੈ। ਉਸ ਤੋਂ ਬਾਅਦ 7 ਤਰੀਕ ਨੂੰ ਆਪਣੇ ਨਾਮ ਵਾਪਸ ਵੀ ਲਏ ਜਾ ਸਕਦੇ ਆ। ਤੁਹਾਨੂੰ ਦੱਸ ਦਈਏ ਕਿ ਚੋਣ ਕਮਿਸ਼ਨ ਵੱਲੋਂ ਅੱਜ ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਦਾ ਐਲਾਨ ਕਰ ਦਿੱਤਾ ਗਿਆ, ਜੋ ਕਿ ਲੰਮੇ ਸਮੇਂ ਤੋਂ ਉਡੀਕ ਕੀਤੀ ਜਾ ਰਹੀ ਸੀ ਕਿ ਪੰਜਾਬ ਦੇ ਵਿੱਚ ਕਦੋਂ ਜਿਹੜੀਆਂ ਪੰਚਾਇਤੀ ਚੋਣਾਂ ਹੋਣਗੀਆਂ। ਤੁਹਾਨੂੰ ਦੱਸ ਦਈਏ ਕਿ ਪਿਛਲੇ ਸਾਲ ਵੀ ਇੱਕ ਵਾਰ ਪੰਚਾਇਤਾਂ ਭੰਗ ਕਰ ਦਿੱਤੀਆਂ ਸਨ, ਤਾਂ ਇਸ ਵਾਰ ਫਰਵਰੀ ਤੋਂ ਜਿਹੜੀਆਂ ਪੰਚਾਇਤਾਂ ਭੰਗ ਸਨ, ਤਾਂ ਹੁਣ ਤੁਹਾਨੂੰ ਦੱਸ ਦਈਏ ਕਿ 15 ਅਕਤੂਬਰ ਨੂੰ ਇਹ ਚੋਣਾਂ ਹੋਣਗੀਆਂ ਪੰਜਾਬ ਦੇ ਵਿੱਚ। ਦਿਨ ਬਹੁਤ ਥੋੜ੍ਹੇ ਰਹਿ ਚੁੱਕੇ ਨੇ। ਤੁਹਾਨੂੰ ਦੱਸ ਦਈਏ ਕਿ ਬੈਲਟ ਪੇਪਰਾਂ ਦੇ ਰਾਹੀਂ ਪੰਚਾਇਤੀ ਚੋਣਾਂ ਕਰਵਾਈਆਂ ਜਾਣਗੀਆਂ ਔਰ ਪੰਚਾਇਤਾਂ ਦੇ ਲਈ ਚੋਣ ਨਿਸ਼ਾਨ ਵੀ ਜਿਹੜੇ ਉਹ ਜਾਰੀ ਕਰ ਦਿੱਤੇ ਗਏ ਨੇ। 38 ਚੋਣ ਨਿਸ਼ਾਨ ਜਿਹੜੇ ਸਰਪੰਚਾਂ ਦੇ ਲਈ ਜਾਰੀ ਕੀਤੇ ਗਏ ਨੇ ਤੇ 70 ਚੋਣ ਨਿਸ਼ਾਨ ਮੈਂਬਰਾਂ ਦੇ ਜਿਹੜੀ ਚੋਣ ਦੇ ਲਈ ਉਹ ਜਾਰੀ ਕਰ ਦਿੱਤੇ ਗਏ ਨੇ। ਚੋਣ ਕਮਿਸ਼ਨ ਵੱਲੋਂ ਇਹ ਜਾਣਕਾਰੀ ਦਿੱਤੀ ਗਈ ਹੈ ਕਿ ਜਿਹੜੇ ਚੋਣ ਨਿਸ਼ਾਨ ਵੀ ਉਹ ਹੁਣ ਜਾਰੀ ਕਰ ਦਿੱਤੇ ਗਏ ਨੇ। ਦੂਜੇ ਪਾਸੇ ਖਰਚਾ ਵੀ ਤੈਅ ਕਰ ਦਿੱਤਾ ਗਿਆ ਹੈ। 40,000 ਰੁਪਏ ਤੱਕ ਸਰਪੰਚੀ ਦਾ ਜਿਹੜਾ ਉਮੀਦਵਾਰ ਉਹ ਖਰਚਾ ਕਰ ਸਕਦਾ ਹੈ ਤੇ 30,000 ਰੁਪਏ ਤੱਕ ਜੋ ਪੰਚ ਦੇ ਲਈ ਚੋਣ ਲੜੇਗਾ ਉਹ ਖਰਚਾ ਕਰ ਸਕਦਾ। ਇਸ ਤੋਂ ਵੱਧ ਜੋ ਵੀ ਖਰਚਾ ਕਰਦਾ ਤਾਂ ਉਸ ਤੇ ਕਾਰਵਾਈ ਕੀਤੀ ਜਾ ਸਕਦੀ ਹੈ। ਉਹਨਾਂ ਦੱਸਿਆ ਕਿ ਰੂਲ ਉਹੀ ਨੇ, ਸ਼ਰਾਬ ਦੀ ਵਰਤੋਂ ਜਾਂ ਪੈਸੇ ਦੀ ਵਰਤੋਂ ਇਸ ਦੇ ਵਿੱਚ ਨਹੀਂ ਹੋ ਸਕਦੀ, ਨਾ ਹੀ ਕੋਈ ਵੱਡੀਆਂ ਇੱਥੇ ਅਨਾਉਂਸਮੈਂਟਾਂ ਜਿਹੜੀਆਂ ਉਹ ਕੀਤੀਆਂ ਜਾ ਸਕਦੀਆਂ ਉਮੀਦਵਾਰਾਂ ਵੱਲੋਂ, ਤਾਂ ਕਾਰਵਾਈ ਹੋਵੇਗੀ ਜੋ ਇਸ ਤੋਂ ਵੱਧ, ਕਿਉਂਕਿ ਪਿੰਡਾਂ ਦੇ ਵਿੱਚ 30-30, 40-40 ਲੱਖ ਰੁਪਇਆ, ਜਿਵੇਂ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਸੀ ਕਿ ਚੋਣਾਂ ਦੇ ਉੱਪਰ ਜਿਹੜਾ ਖਰਚ ਕਰ ਦਿੱਤਾ ਜਾਂਦਾ ਹੈ, ਤਾਂ ਇੱਕ ਖਰਚਾ ਤੈਅ ਕਰ ਦਿੱਤਾ ਗਿਆ, ਉਸ ਤੋਂ ਬਾਅਦ ਕਾਰਵਾਈ ਵੀ ਹੋਵੇਗੀ। ਸੋ 15 ਅਕਤੂਬਰ ਨੂੰ ਜਿਹੜੀਆਂ ਇਹ ਚੋਣਾਂ ਹੋਣ ਜਾ ਰਹੀਆਂ ਪੰਜਾਬ ਦੇ ਵਿੱਚ ਔਰ ਦਿਨ ਬਹੁਤ ਥੋੜ੍ਹੇ ਰਹਿ ਚੁੱਕੇ ਨੇ। ਜਿੰਨੇ ਵੀ ਉਮੀਦਵਾਰ ਚੋਣ ਲੜਨਾ ਚਾਹੁੰਦੇ ਨੇ, ਉਹ 27 ਤਰੀਕ ਤੋਂ ਆਪਣੇ ਨੋਮੀਨੇਸ਼ਨ ਹੈ ਜਿਹੜੇ ਉਹ ਦਾਖਲ ਕਰ ਸਕਦੇ ਆ ਤੇ 15 ਅਕਤੂਬਰ ਨੂੰ ਹੀ ਜਿਹੜਾ ਇਹ ਨਤੀਜਾ ਸ਼ਾਮ ਤੱਕ ਆ ਜਾਵੇਗਾ। ਬੈਲਟ ਪੇਪਰਾਂ ਰਾਹੀਂ ਇਹ ਚੋਣ ਕਰਵਾਈ ਜਾਵੇਗੀ।